ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Daily Post Punjab ਚੈਨਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਇੱਕ ਨਵੇਂ ਮਸਲੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਜਿਹੜਾ ਕਿ ਪੰਜਾਬ ਅੰਦਰ ਇੱਕ ਵੱਡਾ ਮਸਲਾ ਬਣਦਾ ਜਾ ਰਿਹਾ ਹੈ ਅਤੇ ਆਏ ਦਿਨ ਉਸ ਮਸਲੇ ਉੱਪਰ ਲਗਾਤਾਰ ਸੋਸ਼ਲ ਮੀਡੀਆ ਉੱਪਰ ਵੀਡੀਓ ਕਲਿੱਪ ਅਤੇ ਵੱਖ-ਵੱਖ ਪੱਤਰਕਾਰਾਂ ਵੱਲੋਂ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਹਨ। ਤੁਸੀਂ Daily Post Punjab ਚੈਨਲ ਰਾਹੀਂ ਇਸ ਮਸਲੇ ਉੱਪਰ ਅਸੀਂ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਾਂਗੇ। ਜੇਕਰ ਤੁਹਾਨੂੰ ਸਾਡੀਆਂ ਇਹ ਗੱਲਾਂ, ਇਹ ਵਿਚਾਰਾਂ ਵਧੀਆ ਲੱਗਣ ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਆਪਣੇ ਦੋਸਤ ਮਿੱਤਰਾਂ ਤੱਕ, ਰਿਸ਼ਤੇਦਾਰਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਸਾਡੇ ਇਸ Daily Post Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੀ ਹਾਂ, ਉਹ ਕੀ ਮਸਲਾ ਹੈ, ਉਸ ਬਾਰੇ ਅਸੀਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਪੰਜਾਬ ਇੱਕ ਅਜਿਹਾ ਪੰਜਾਬ ਹੈ ਜਿੱਥੋਂ ਦੇ ਵਸਨੀਕ ਹਰ ਦਿਨ ਹਰ ਸਮੇਂ ਖੁਸ਼ੀਆਂ ਮਨਾਉਣ ਦਾ ਬਹਾਨਾ ਲੱਭਦੇ ਹਨ। ਜੀ ਹਾਂ, ਦਸ ਗੁਰੂਆਂ ਦੀ ਅਤੇ ਲੱਖਾਂ ਕਰੋੜਾਂ ਪੀਰਾਂ ਫਕੀਰਾਂ ਪੈਗੰਬਰਾਂ ਦੀ ਇਹ ਧਰਤੀ ਪੰਜਾਬ ਇੱਕ ਅਜਿਹੀ ਧਰਤੀ ਏ ਜਿੱਥੋਂ ਦੇ ਲੋਕ ਸਭ ਤੋਂ ਜੋਸ਼ੀਲੇ ਅਤੇ ਖੁਸ਼ੀਆਂ ਮਨਾਉਣ ਵਾਲੇ ਗਿਣੇ ਜਾਂਦੇ ਹਨ। ਹਰ ਦਿਨ ਪੰਜਾਬ ਅੰਦਰ ਮੇਲੇ, ਤਿਉਹਾਰ ਅਤੇ ਜਸ਼ਨ ਮਨਾਏ ਜਾਂਦੇ ਹਨ, ਜਿਨ੍ਹਾਂ ਵਿੱਚ ਪੰਜਾਬੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ ਅਤੇ ਪੂਰਾ ਮਨੋਰੰਜਨ ਕਰਦੇ ਹਨ। ਜੀ ਹਾਂ, ਹੁਣ ਗੱਲਬਾਤ ਕਰਦੇ ਹਾਂ ਉਸ ਤਿਉਹਾਰ ਦੀ ਜਿਹੜਾ ਕਿ ਆਉਣ ਵਾਲੀ ਦੋ ਫਰਵਰੀ ਨੂੰ ਪੰਜਾਬ ਭਰ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਪੂਰੀ ਤਿਆਰੀ ਨਾਲ ਮਨਾਇਆ ਜਾਵੇਗਾ। ਜੀ ਹਾਂ, ਉਸ ਤਿਉਹਾਰ ਦਾ ਨਾਮ ਹੈ ਬਸੰਤ ਪੰਚਮੀ। ਇਸ ਸਾਲ ਦੋ ਫਰਵਰੀ ਨੂੰ ਬਸੰਤ ਪੰਚਮੀ ਮਨਾਈ ਜਾਵੇਗੀ, ਜਿਸ ਉੱਪਰ ਹਰ ਪਿੰਡ, ਹਰ ਸ਼ਹਿਰ ਦੇ ਨੌਜਵਾਨ, ਬਜ਼ੁਰਗ ਅਤੇ ਬੱਚੇ ਪਤੰਗ ਉਡਾਉਂਦੇ ਹਨ ਅਤੇ ਪੂਰਾ ਆਨੰਦ ਮਾਣਦੇ ਹਨ। ਜੇਕਰ ਇਸ ਬਸੰਤ ਪੰਚਮੀ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਜ਼ਿਲ੍ਹੇ ਅੰਦਰ ਸਭ ਤੋਂ ਜ਼ਿਆਦਾ ਇਹ ਤਿਉਹਾਰ ਮਨਾਇਆ ਜਾਂਦਾ ਹੈ ਅਤੇ ਤਕਰੀਬਨ ਦੋ ਦੋ ਮਹੀਨੇ ਪਹਿਲਾਂ ਹੀ ਫਿਰੋਜ਼ਪੁਰ ਜ਼ਿਲ੍ਹੇ ਦੇ ਨਿਵਾਸੀ ਇਸ ਤਿਉਹਾਰ ਉੱਪਰ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਨ। ਸਭ ਤੋਂ ਜ਼ਿਆਦਾ ਫਿਰੋਜ਼ਪੁਰ ਸ਼ਹਿਰ ਵਿੱਚ ਬਸੰਤ ਪੰਚਮੀ ਮਨਾਈ ਜਾਂਦੀ ਹੈ। ਹਰ ਗਲੀ, ਹਰ ਮੁਹੱਲੇ, ਹਰ ਘਰ ਵਿੱਚ ਬਸੰਤ ਵਾਲੇ ਦਿਨ ਡੀ ਜੇ ਲਗਾ ਕੇ, ਵੱਖ ਵੱਖ ਪਾਰਟੀਆਂ ਕਰਕੇ ਬਸੰਤ ਪੰਚਮੀ ਨੂੰ ਵਧੀਆ ਢੰਗ ਨਾਲ ਮਨਾਇਆ ਜਾਂਦਾ ਹੈ। ਬਸੰਤ ਪੰਚਮੀ ਉੱਪਰ ਬਹੁਤ ਸਾਰੇ ਬੱਚੇ ਅਤੇ ਨੌਜਵਾਨ ਪਤੰਗਾਂ ਉਡਾਉਂਦੇ ਹਨ। ਉਸ ਪਤੰਗ ਨੂੰ ਉਡਾਉਣ ਵਾਸਤੇ ਵੱਖ ਵੱਖ ਡੋਰਾਂ ਦੀ ਵਰਤੋਂ ਕਰਦੇ ਹਨ, ਜਿਸ ਵਿੱਚ ਇੱਕ ਸਭ ਤੋਂ ਖਤਰਨਾਕ ਡੋਰ ਮੰਨੀ ਜਾਂਦੀ ਹੈ, ਉਹ ਹੈ ਚਾਈਨਾ ਦੀ ਡੋਰ। ਜੀ ਹਾਂ, ਪੱਕੇ ਪਲਾਸਟਿਕ ਵਾਲੀ ਡੋਰ, ਜਿਸ ਨੂੰ ਪੰਜਾਬ ਅੰਦਰ ਚਾਈਨਾ ਡੋਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹ ਡੋਰ ਇੰਨੀ ਖਤਰਨਾਕ ਅਤੇ ਭਿਆਨਕ ਹੈ ਕਿ ਜਿਸ ਨਾਲ ਬਹੁਤ ਸਾਰੇ ਪੰਛੀਆਂ ਦੀਆਂ ਜਾਨਾਂ ਜਾਂਦੀਆਂ ਹਨ ਅਤੇ ਕਈ ਨੌਜਵਾਨ, ਬਜ਼ੁਰਗ ਉਸ ਚਾਈਨਾ ਡੋਰ ਦੀ ਲਪੇਟ ਵਿੱਚ ਆ ਕੇ ਆਪਣੀ ਜਾਨ ਗਵਾ ਬੈਠਦੇ ਹਨ।
ਜੀ ਹਾਂ, ਇਹ ਚਾਈਨਾ ਡੋਰ ਬਹੁਤ ਭਿਆਨਕ ਡੋਰ ਹੈ, ਜਿਸ ਨਾਲ ਵੱਡੇ ਵੱਡੇ ਹਾਦਸੇ ਵਾਪਰਦੇ ਹਨ, ਜਿਸ ਨੂੰ ਲੈ ਕੇ ਪੰਜਾਬ ਪ੍ਰਸ਼ਾਸਨ ਇੱਕ ਸ਼ਿਕੰਜਾ ਕਸ਼ ਕੱਸਦਾ ਨਜ਼ਰ ਆ ਰਿਹਾ ਹੈ, ਪਰ ਕਿਤੇ ਨਾ ਕਿਤੇ ਚੋਰ ਮੋਰੀ ਰਾਹੀਂ ਇਹ ਚਾਈਨਾ ਡੋਰ ਵਿਕਦੀ ਹੀ ਰਹਿੰਦੀ ਹੈ। ਕਾਫੀ ਸਾਲਾਂ ਤੋਂ ਪ੍ਰਸ਼ਾਸਨ ਵੱਲੋਂ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਦੀ ਵਰਤੋਂ ਨੂੰ ਘੱਟ ਤੋਂ ਘੱਟ, ਭਾਵ ਕਿ ਚਾਈਨਾ ਡੋਰ ਨੂੰ ਖਤਮ ਕੀਤਾ ਜਾਵੇ ਕਿਸੇ ਨਾ ਕਿਸੇ ਤਰੀਕੇ ਨਾਲ, ਪਰ ਫਿਰ ਵੀ ਬਾਜ਼ਾਰਾਂ ਅੰਦਰ, ਮਾਰਕੀਟ ਅੰਦਰ, ਦੁਕਾਨਾਂ ਵਿੱਚ ਇਹ ਚਾਈਨਾ ਡੋਰ ਵਿਕਣੋਂ ਹਟ ਨਹੀਂ ਰਹੀ, ਜਿਸ ਉੱਪਰ ਇੱਕ ਦੁਕਾਨਦਾਰ ਨੇ ਦੋ ਮਿੰਟ ਦੀ ਵੀਡੀਓ ਕਲਿੱਪ ਬਣਾ ਕੇ ਬਟਾਲਾ ਸ਼ਹਿਰ ਦੇ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਉਹ ਵੀਡੀਓ ਕਲਿੱਪ ਭੇਜੀ ਅਤੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਚਾਈਨਾ ਡੋਰ ਬਟਾਲੇ ਸ਼ਹਿਰ ਵਿੱਚ ਵਿਕ ਰਹੀ ਹੈ ਅਤੇ ਅਤੇ ਇਸ ਚਾਈਨਾ ਡੋਰ ਨੂੰ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਕੇ ਬੰਦ ਕਰਵਾਵੇ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵਿੱਚ ਹਫੜਾ ਦਫੜੀ ਮਚ ਗਈ ਅਤੇ ਪੁਲਿਸ ਪ੍ਰਸ਼ਾਸਨ ਦੇ ਛੋਟੇ ਅਫਸਰਾਂ ਨੇ ਤਕਰੀਬਨ ਅੱਸੀ ਤੋਂ ਨੱਬੇ ਬੰਦੇ, ਭਾਵ ਕਿ ਖਾਕੀ ਵਰਦੀ ਵਿੱਚ ਉਹ ਗੁੰਡੇ ਜਿਨ੍ਹਾਂ ਨੇ ਉਸ ਦੁਕਾਨਦਾਰ ਦੇ ਕੋਲ ਜਾ ਕੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਅਤੇ ਕੋਈ ਕਾਰਵਾਈ ਕਰਨ ਦੀ ਬਜਾਏ, ਚਾਈਨਾ ਡੋਰ ਫੜਨ ਦੀ ਬਜਾਏ, ਜਿਸ ਦੁਕਾਨਦਾਰ ਨੇ ਉਹ ਵੀਡੀਓ ਕਲਿੱਪ ਬਣਾ ਕੇ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਭੇਜੀ ਸੀ, ਉਸ ਉੱਪਰ ਹੀ ਬਟਾਲਾ ਸ਼ਹਿਰ ਦੇ ਐਸ ਐਚ ਓ ਅਤੇ ਹੋਰ ਛੋਟੇ ਮੁਲਾਜ਼ਮਾਂ ਦੁਆਰਾ ਦਬਾਅ ਬਣਾਇਆ ਗਿਆ ਅਤੇ ਉਸ ਦੇ ਛੋਟੇ ਬੱਚਿਆਂ ਨੂੰ ਡਰਾਇਆ ਧਮਕਾਇਆ ਗਿਆ ਕਿ ਤੁਹਾਡੇ ਉੱਪਰ ਨਜਾਇਜ਼ ਪਰਚਾ ਪਾ ਕੇ ਤੁਹਾਨੂੰ ਅੰਦਰ ਕਰ ਦਿੱਤਾ ਜਾਵੇਗਾ, ਤੁਸੀਂ ਇਹ ਵੀਡੀਓ ਕਲਿੱਪ ਕਿਉਂ ਐਸ ਐਸ ਪੀ ਸਾਹਿਬ ਨੂੰ ਭੇਜੀ?
ਹੁਣ ਗੱਲ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੱਕ ਪਹੁੰਚਣੀ ਚਾਹੀਦੀ ਹੈ ਕਿ ਤੁਸੀਂ ਇਸ ਪੁਲਿਸ ਪ੍ਰਸ਼ਾਸਨ ਦੀ ਬਹੁਤ ਪ੍ਰਸ਼ੰਸਾ ਕਰਦੇ ਹੋ ਕਿ ਸਾਡਾ ਪੁਲਿਸ ਪ੍ਰਸ਼ਾਸਨ ਇਮਾਨਦਾਰ ਹੈ, ਇਸ ਵਿੱਚ ਸਾਰੇ ਮੁਲਾਜ਼ਮ ਸੱਚੇ ਸੁੱਚੇ ਅਤੇ ਵਰਦੀ ਦੀ ਪੂਰੀ ਸਾਂਭ ਸੰਭਾਲ ਕਰਕੇ ਆਪਣੀ ਖਾਕੀ ਵਰਦੀ ਨੂੰ ਦਾਗ ਤੱਕ ਨਹੀਂ ਲੱਗਣ ਦਿੰਦੇ। ਪਰ ਭਗਵੰਤ ਸਿੰਘ ਮਾਨ ਸਾਹਿਬ ਜੀ, ਸਾਡੇ ਬਹੁਤ ਹੀ ਪੰਜਾਬ ਦੇ ਸਤਿਕਾਰਯੋਗ C M ਸਾਹਿਬ ਜੀ, ਤੁਹਾਨੂੰ ਕਿਤੇ ਨਾ ਕਿਤੇ ਗਲਤਫਹਿਮੀ ਹੈ ਕਿ ਪੁਲਿਸ ਪ੍ਰਸ਼ਾਸਨ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਕਰ ਰਿਹਾ ਹੈ। ਮਾਫੀ ਚਾਹਾਂਗਾ ਪੰਜਾਬ ਪੁਲਿਸ ਵਾਲਿਆਂ ਤੋਂ ਵੀ ਕਿ ਸਾਰੇ ਪੰਜਾਬ ਪੁਲਿਸ ਦੇ ਮੁਲਾਜ਼ਮ ਮਾੜੇ ਨਹੀਂ ਹੁੰਦੇ। ਤਕਰੀਬਨ ਸੌ ਪਿੱਛੇ ਦੋ ਜਾਂ ਚਾਰ ਅਜਿਹੇ ਪੁਲਿਸ ਮੁਲਾਜ਼ਮ ਹੁੰਦੇ ਹਨ ਜਿਹੜੇ ਕਿ ਸਾਡੇ ਸਮਾਜ ਅੰਦਰ ਗੰਦੀ ਨਾਲੀ ਦੇ ਕੀੜੇ ਵਰਗੇ ਕੁਝ ਪੁਲਿਸ ਮੁਲਾਜ਼ਮ ਹੁੰਦੇ ਹਨ, ਜਿਹੜੇ ਕਿ ਪੰਜਾਬ ਦੇ ਬਾਕੀ ਇਮਾਨਦਾਰ, ਸੱਚੇ ਸੁੱਚੇ ਅਤੇ ਦੇਸ਼ ਪ੍ਰਤੀ ਹਮਦਰਦੀ ਅਤੇ ਲਗਾਵ ਰੱਖਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਵੀ ਮਾੜਾ ਬਣਾ ਦਿੰਦੇ ਹਨ। ਅਜਿਹੇ ਪੁਲਿਸ ਮੁਲਾਜ਼ਮ ਆਪਣੀ ਤਾਂ ਬਦਨਾਮੀ ਕਰਵਾਉਂਦੇ ਹਨ, ਨਾਲ ਦੀ ਨਾਲ ਉਹ ਸੱਚੇ ਸੁੱਚੇ ਇਮਾਨਦਾਰ ਪੁਲਿਸ ਮੁਲਾਜ਼ਮਾਂ ਦੀ ਵੀ ਬਦਨਾਮੀ ਕਰਕੇ ਖੁਸ਼ ਹੁੰਦੇ ਹਨ। ਅਜਿਹੇ ਮੁਲਾਜ਼ਮਾਂ ਨੂੰ C M ਸਾਹਿਬ ਪੁਲਿਸ ਪ੍ਰਸ਼ਾਸਨ ਵਿੱਚ ਰਹਿਣ ਦਾ ਕੋਈ ਹੱਕ ਨਹੀਂ, ਜਿਹੜੇ ਲੱਖਾਂ ਰੁਪਏ ਦੀ ਤਨਖਾਹ ਲੈ ਕੇ ਪੰਜਾਬ ਦੀ ਆਮ ਜਨਤਾ ਨੂੰ ਪਰੇਸ਼ਾਨ ਕਰਨ, ਉਹਨਾਂ ਉੱਪਰ ਅੱਤਿਆਚਾਰ ਕਰਨ, ਨਸ਼ਾ ਵੇਚਣ, ਡਕੈਤੀਆਂ ਕਰਵਾਉਣ ਅਤੇ ਮਾੜੇ ਕੰਮਾਂ ਵਿੱਚ ਹੱਥ ਵਟਾਉਣ, ਅਜਿਹੇ ਪੁਲਿਸ ਮੁਲਾਜ਼ਮਾਂ ਨੂੰ ਸੱਤ ਸਮੁੰਦਰੋਂ ਪਾਰ ਕੋਈ ਅਜਿਹੀ ਕਾਲੇ ਪਾਣੀ ਦੀ ਜਗ੍ਹਾ 'ਤੇ ਛੱਡ ਕੇ ਆਉਣਾ ਚਾਹੀਦਾ ਹੈ, ਜਿੱਥੋਂ ਕਿ ਦੁਬਾਰਾ ਸਾਡੇ ਇਸ ਸੋਨੇ ਦੀ ਚਿੜੀ ਵਰਗੇ ਪੰਜਾਬ ਅੰਦਰ ਦੁਬਾਰਾ ਨਾ ਆਉਣ ਅਤੇ ਨਾ ਹੀ ਇਹ ਅਜਿਹੇ ਪੁਲਿਸ ਮੁਲਾਜ਼ਮਾਂ ਇਮਾਨਦਾਰ ਦੇਸ਼ ਪ੍ਰਤੀ ਹਮਦਰਦੀ ਰੱਖਣ ਵਾਲੇ ਅਤੇ ਚੌਵੀ ਘੰਟੇ ਇਮਾਨਦਾਰੀ ਨਾਲ ਆਮ ਜਨਤਾ ਦੀ ਸੇਵਾ ਵਿੱਚ ਹਾਜ਼ਰ ਹੋਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਬਦਨਾਮ ਕਰਨ ਵਿੱਚ ਇਹ ਚੰਦ ਲੋਕ ਵੱਡਾ ਯੋਗਦਾਨ ਪਾ ਰਹੇ ਨੇ। ਇਹਨਾਂ ਉੱਪਰ ਕਾਰਵਾਈ ਕਰਕੇ ਇਹਨਾਂ ਨੂੰ ਦੇਸ਼ ਧਰੋਹੀ ਦਾ ਮੁਕੱਦਮਾ ਚਲਾ ਕੇ ਕਾਲੇ ਪਾਣੀ ਦੀ ਸਜ਼ਾ ਦੇਣੀ ਚਾਹੀਦੀ ਹੈ। ਜੀ ਹਾਂ, ਹੁਣ ਆਪਾਂ ਗੱਲ ਕਰਦੇ ਹਾਂ ਬਟਾਲੇ ਸ਼ਹਿਰ ਦੀ। ਉਸ ਵੀਡੀਓ ਕਲਿੱਪ ਭੇਜਣ ਵਾਲੇ ਦੁਕਾਨਦਾਰ ਉੱਪਰ ਪੁਲਿਸ ਮੁਲਾਜ਼ਮਾਂ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਸਾਡੇ ਨਾਲ ਚੱਲ ਕੇ ਉਹ ਦੁਕਾਨਦਾਰਾਂ ਨੂੰ ਫੜਾਓ ਜਿਨ੍ਹਾਂ ਨੇ ਇਹ ਚਾਈਨਾ ਡੋਰ ਵੇਚੀ ਹੈ ਜਾਂ ਜਿਹੜੇ ਅਜੇ ਵੀ ਵੇਚ ਰਹੇ ਹਨ। ਤੁਸੀਂ ਦੱਸੋ ਕਿ ਕਿਸ ਤਰ੍ਹਾਂ ਦਾ ਇਨਸਾਫ ਹੈ ਕਿ ਇੱਕ ਦੁਕਾਨਦਾਰ ਨੂੰ ਦੂਸਰੇ ਦੁਕਾਨਦਾਰਾਂ ਉੱਪਰ ਜਾਂ ਜਨਤਕ ਤੌਰ 'ਤੇ ਉਸ ਦੁਕਾਨਦਾਰ ਨੂੰ ਨਾਲ ਲੈ ਕੇ ਜਾਣਾ ਕਿ ਇੱਕ ਮਾਰਕੀਟ ਵਿੱਚ ਛੋਟੀਆਂ ਛੋਟੀਆਂ ਦੁਕਾਨਾਂ 'ਤੇ ਕੰਮ ਕਰਨ ਵਾਲੇ ਦੁਕਾਨਦਾਰ, ਦੁਕਾਨ ਦੇ ਮਾਲਕ ਖੁਦ ਆਪਸ ਵਿੱਚ ਲੜਾਈ ਝਗੜੇ ਹੋ ਜਾਣ ਅਤੇ ਆਪਸ ਵਿੱਚ ਹੀ ਉਹ ਲੜਾਈਆਂ ਕਰਦੇ ਰਹਿਣ ਅਤੇ ਪੁਲਿਸ ਪ੍ਰਸ਼ਾਸਨ ਉਹਨਾਂ ਲੜਾਈਆਂ ਦਾ ਫਾਇਦਾ ਉਠਾਉਂਦਾ ਰਹੇ ਅਤੇ ਉਹ ਚੰਦ ਪੁਲਿਸ ਮੁਲਾਜ਼ਮ ਉਹਨਾਂ ਦੁਕਾਨਦਾਰਾਂ ਕੋਲੋਂ ਲੱਖਾਂ ਕਰੋੜਾਂ ਦੀ ਮੋਟੀ ਕਮਾਈ ਕਰਨ। ਅਜਿਹੇ ਪੁਲਿਸ ਮੁਲਾਜ਼ਮਾਂ ਉੱਪਰ ਸੀ ਐਮ ਸਾਹਿਬ ਜ਼ਰੂਰ ਕਾਰ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹ ਇੱਕ ਆਮ ਜਨਤਾ ਦੀ ਬਜਾਏ, ਉਹਨਾਂ ਦਾ ਸਾਥ ਦੇਣ ਦੀ ਬਜਾਏ ਉਹਨਾਂ ਨੂੰ ਡਰਾਉਣ ਧਮਕਾਉਣ, ਉਹਨਾਂ ਦੇ ਬੱਚਿਆਂ ਨੂੰ ਪਰਚਿਆਂ ਦੇ ਡਰ 'ਤੇ ਹਰਾਸਮੈਂਟ ਕਰਨ। ਅਜਿਹੇ ਪੁਲਿਸ ਮੁਲਾਜ਼ਮ ਸਾਡੇ ਪੰਜਾਬ ਦੇ ਪ੍ਰਸ਼ਾਸਨ ਵਿੱਚ ਨਹੀਂ ਹੋਣੇ ਚਾਹੀਦੇ। ਹੁਣ ਗੱਲ ਆਉਂਦੀ ਏ ਚਾਈਨਾ ਡੋਰ ਦੀ। ਇਹ ਚਾਈਨਾ ਡੋਰ ਕਿੱਥੋਂ ਬਣ ਕੇ ਆ ਰਹੀ ਏ? ਸੀ ਐਮ ਸਾਹਿਬ, ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰੋ ਤਾਂ ਤਕਰੀਬਨ ਪੰਜ ਜਾਂ ਦਸ ਮਿੰਟਾਂ ਵਿੱਚ ਪੰਜਾਬ ਅੰਦਰੋਂ ਸਾਰੀ ਚਾਈਨਾ ਡੋਰ ਤੁਸੀਂ ਖਤਮ ਕਰ ਸਕਦੇ ਹੋ, ਪਰ ਤੁਸੀਂ ਪੰਜਾਬ ਵਿੱਚ ਖੁਦ ਹੀ ਚਾਈਨਾ ਡੋਰ ਲੈ ਕੇ ਆ ਰਹੇ ਹੋ, ਖੁਦ ਵੇਚਣ ਲਈ ਉਤਸ਼ਾਹਿਤ ਕਰ ਰਹੇ ਹੋ ਅਤੇ ਤੁਸੀਂ ਖੁਦ ਚਾਹੁੰਦੇ ਹੋ ਕਿ ਪੰਜਾਬ ਦੀ ਭੋਲੀ ਭਾਲੀ ਜਨਤਾ ਇਸ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਅਤੇ ਉਹ ਇਸ ਸੰਸਾਰਿਕ ਦੁਨੀਆ ਤੋਂ ਦੁਰਘਟਨਾਗ੍ਰਸਤ ਹੋ ਕੇ ਮਰ ਜਾਵਣ। ਅਜਿਹੇ C M ਦੀ ਪੰਜਾਬ ਦੀ ਆਮ ਜਨਤਾ ਨੂੰ ਜ਼ਰੂਰਤ ਨਹੀਂ ਹੈਗੀ। ਬਹੁਤ ਸਾਰੇ ਪੰਜਾਬ ਅੰਦਰ C M ਬਣਨ ਵਾਸਤੇ ਵੱਧ ਤੋਂ ਵੱਧ ਪੜ੍ਹੇ ਲਿਖੇ, ਵੱਡੇ ਤੋਂ ਵੱਡੇ ਆਗੂ ਲੀਡਰ ਬੈਠੇ ਹਨ, ਪਰ ਪੰਜਾਬ ਦੀ ਭੋਲੀ ਭਾਲੀ ਜਨਤਾ ਨੇ C M ਸਾਹਿਬ ਤੁਹਾਡੇ ਉੱਪਰ ਯਕੀਨ ਕਰਕੇ ਵੱਡੀ ਲੀਡ ਨਾਲ ਤਕਰੀਬਨ ਬਾਨਵੇਂ ਸੀਟਾਂ ਜਿਤਾਈਆਂ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਭਲੇ ਲਈ ਕੰਮ ਕਰੇਗੀ। C M Sardar Bhagwant Singh Mann ਸਾਹਿਬ ਪੰਜਾਬ ਦੀ ਆਮ ਜਨਤਾ ਦੇ ਵਾਅਦੇ ਪੂਰੇ ਕਰੇਗੀ। ਬੇਈਮਾਨੀ, ਨਸ਼ਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਜਿਹੇ ਹੋਰ ਛੋਟੇ ਛੋਟੇ ਹਜ਼ਾਰਾਂ ਮਸਲੇ ਸਨ, ਜਿਨ੍ਹਾਂ ਨੂੰ ਲੈ ਕੇ ਪੰਜਾਬ ਦੀ ਆਮ ਜਨਤਾ ਨੇ ਤੁਹਾਡੇ ਉੱਪਰ ਪੂਰਾ ਯਕੀਨ ਕਰਕੇ ਤੁਹਾਨੂੰ ਪੰਜਾਬ ਦੀ ਵਾਗਡੋਰ ਫੜਾਈ ਅਤੇ ਤੁਹਾਡੇ ਉੱਪਰ ਪੂਰਨ ਵਿਸ਼ਵਾਸ ਜਤਾਇਆ ਕਿ ਤੁਸੀਂ ਆਮ ਭੋਲੀ ਭਾਲੀ ਪੰਜਾਬ ਦੀ ਜਨਤਾ ਦੇ ਕੀਤੇ ਵਾਅਦੇ ਹੋਏ, ਜਿਹੜੇ ਆਮ ਜਨਤਾ ਨਾਲ ਤੁਸੀਂ ਸਰਕਾਰ ਆਉਣ ਤੋਂ ਪਹਿਲਾਂ ਅਤੇ ਪੰਜਾਬ ਵਿੱਚ ਪਿਛਲੇ ਤਕਰੀਬਨ ਪੰਜਾਹ ਸਾਲਾਂ ਤੋਂ ਵੱਖ-ਵੱਖ ਪਾਰਟੀਆਂ ਵੱਲੋਂ ਕਦੇ ਅਕਾਲੀ, ਕਦੇ ਕਾਂਗਰਸੀ, ਕਦੇ ਅਕਾਲੀ, ਕਦੇ ਕਾਂਗਰਸੀ, ਪੰਜ ਤੇਰੇ ਪੰਜ ਮੇਰੇ, ਪੰਜ ਮੇਰੇ ਪੰਜ ਤੇਰੇ, ਇਹਨਾਂ ਵਿੱਚ ਹੀ ਅਕਾਲੀ ਅਤੇ ਕਾਂਗਰਸੀ ਪੰਜਾਬ ਦੀ ਆਮ ਜਨਤਾ ਨੂੰ ਵੰਡਦੇ ਰਹੇ, ਪਰ ਸਮਝਦਾਰ ਪੰਜਾਬ ਦੀ ਜਨਤਾ ਨੇ ਤੀਜਾ ਬਦਲ ਚੁਣਿਆ ਅਤੇ ਤੁਹਾਡੇ ਉੱਪਰ ਪੂਰਨ ਵਿਸ਼ਵਾਸ ਜਤਾਇਆ ਅਤੇ ਤੁਹਾਨੂੰ ਬਾਨਵੇਂ ਸੀਟਾਂ ਪੰਜਾਬ ਵਿੱਚੋਂ ਜਿਤਾ ਕੇ ਮੁੱਖ ਮੰਤਰੀ ਦੀ ਕੁਰਸੀ ਉੱਪਰ ਬਿਠਾਇਆ, ਤਾਂ ਕਿ ਤੁਸੀਂ ਪੰਜਾਬ ਦੀ ਭੋਲੀ ਭਾਲੀ ਜਨਤਾ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਕਰੋ। ਪੰਜਾਬ ਦੇ ਵਿੱਚ ਸਾਫ਼ ਸੁਥਰਾ, ਇਮਾਨਦਾਰੀ, ਬਿਨਾਂ ਭ੍ਰਿਸ਼ਟਾਚਾਰੀ, ਬਿਨਾਂ ਠੱਗੀ ਠੋਰੀ, ਬਿਨਾਂ ਕਿਸੇ ਦੇ ਦਬਾਅ ਹੇਠ ਪੰਜਾਬ ਦੀ ਭੋਲੀ ਭਾਲੀ ਜਨਤਾ ਤੁਹਾਡੇ ਪ੍ਰਸ਼ਾਸਨ ਤੋਂ ਪੰਜ ਸਾਲ ਆਰਾਮ ਦੇ ਕੱਟਣਾ ਚਾਹੁੰਦੀ ਸੀ, ਪਰ ਤੁਸੀਂ ਆਮ ਭੋਲੀ ਭਾਲੀ ਜਨਤਾ ਦੇ ਉਸ ਪੂਰੇ ਵਿਸ਼ਵਾਸ ਨੂੰ ਠੁਕਰਾ ਦਿੱਤਾ ਅਤੇ ਤੁਸੀਂ ਆਮ ਜਨਤਾ ਦੀ ਬਜਾਏ ਧਨਾਢ ਲੋਕਾਂ ਅਤੇ ਵੱਡੇ ਆਗੂ ਲੀਡਰਾਂ ਦੇ ਹੀ ਚਮਚੇ ਬਣ ਕੇ ਰਹਿ ਗਏ। ਅਜਿਹੇ ਸੀ ਐਮ ਦੀ ਸਾਨੂੰ ਕੋਈ ਲੋੜ ਨਹੀਂ। ਕਿਰਪਾ ਕਰਕੇ ਤੁਸੀਂ ਪੰਜਾਬ ਨੂੰ ਆਪਣੇ ਹਾਲਾਤਾਂ 'ਤੇ ਛੱਡ ਦਿਓ ਅਤੇ ਸੀ ਐਮ ਦੀ ਕੁਰਸੀ ਤੋਂ ਅਸਤੀਫਾ ਦੇ ਦਿਓ, ਤਾਂ ਕਿ ਪੰਜਾਬ ਦੀ ਭੋਲੀ ਭਾਲੀ ਜਨਤਾ ਨੇ ਤੁਹਾਡੇ ਉੱਪਰ ਜਿਹੜਾ ਵਿਸ਼ਵਾਸ ਜਤਾਇਆ ਸੀ, ਉਸ ਵਿਸ਼ਵਾਸ 'ਤੇ ਤੁਸੀਂ ਪੂਰੇ ਨਹੀਂ ਉਤਰੇ। ਮਿਹਰਬਾਨੀ ਹੋਵੇਗੀ ਕਿ ਤੁਸੀਂ ਸੀ ਐਮ ਦਾ ਅਹੁਦਾ ਛੱਡ ਕੇ ਪੰਜਾਬ ਦੀ ਰਾਜਨੀਤੀ ਛੱਡ ਦਿਓ, ਕਿਸੇ ਨਵੇਂ ਇਨਸਾਨ ਨੂੰ, ਇਮਾਨਦਾਰ ਇਨਸਾਨ ਨੂੰ, ਜੋ ਪੰਜਾਬ ਦੀ ਜਨਤਾ ਦੇ ਹਰ ਪੱਖ ਤੋਂ, ਹਰ ਪਾਸੇ ਤੋਂ, ਭਾਵ ਚੌਗਿਰਦੇ ਤੋਂ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੇ। ਅਜਿਹੇ ਸੀ ਐਮ ਦੀ ਪੰਜਾਬ ਦੀ ਆਮ ਜਨਤਾ ਨੂੰ ਲੋੜ ਏ। ਤੁਸੀਂ ਤਕਰੀਬਨ ਤਿੰਨ ਸਾਲ ਬੀਤ ਚੁੱਕੇ ਨੇ ਪੰਜਾਬ ਵਿੱਚ ਸਰਕਾਰ ਬਣਾਈ ਹੋਈ ਨੂੰ। ਸੀ ਐਮ ਸਾਹਿਬ, ਤੁਹਾਡੇ ਕੋਲ ਪ੍ਰਸ਼ਾਸਨ ਨਹੀਂ ਸੰਭਾਲਿਆ ਜਾ ਰਿਹਾ। ਮਿਹਰਬਾਨੀ ਕਰਕੇ ਤੁਸੀਂ ਅਸਤੀਫਾ ਦਿਓ। ਪੰਜਾਬ ਦੇ ਹਰੇਕ ਨਾਗਰਿਕ ਨੂੰ ਸਾਡੇ ਵੱਲੋਂ ਪੂਰਨ ਅਪੀਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਅਤੇ ਖੁਦ ਆਪ ਪਲਾਸਟਿਕ ਵਾਲੀ ਡੋਰ ਜਾਂ ਫਿਰ ਚਾਈਨਾ ਵਾਲੀ ਡੋਰ ਦੀ ਵਰਤੋਂ ਬਿਲਕੁਲ ਨਹੀਂ ਕਰਨੀ। ਬਸੰਤ ਪੰਚਮੀ ਆ ਰਹੀ ਹੈ, ਪੂਰਨ ਤੌਰ 'ਤੇ ਪੰਜਾਬ ਅੰਦਰ ਬਸੰਤ ਪੰਚਮੀ ਨੂੰ ਮੁੱਖ ਰੱਖਦੇ ਹੋਏ ਤੁਸੀਂ ਪੂਰੇ ਆਨੰਦ ਨਾਲ, ਜਸ਼ਨ ਨਾਲ ਇਹ ਤਿਉਹਾਰ ਮਨਾਓ, ਪਰ ਸਾਡੇ ਵੱਲੋਂ ਪੂਰਨ ਅਪੀਲ ਹੈ ਕਿ ਚਾਈਨਾ ਡੋਰ ਅਤੇ ਪਲਾਸਟਿਕ ਵਾਲੀ ਪੱਕੀ ਡੋਰ ਦੀ ਵਰਤੋਂ ਆਪਣੇ ਬੱਚਿਆਂ ਨੂੰ ਅਤੇ ਆਪ ਖੁਦ ਨਾ ਕਰੋ, ਤਾਂ ਕਿ ਕਿਸੇ ਅਣਸੁਖਾਵੀਂ ਘਟਨਾ ਹੋਣ ਤੋਂ ਰੋਕਿਆ ਜਾ ਸਕੇ। ਇਹ ਤੁਹਾਡੇ ਅੱਗੇ ਹੱਥ ਜੋੜ ਕੇ ਸਾਡੇ ਸਾਡੇ Daily Post Punjab channel ਵੱਲੋਂ ਤੁਹਾਨੂੰ ਅਪੀਲ ਹੈ ਅਤੇ ਸੁਝਾਅ ਵੀ ਹੈ ਕਿ ਤੁਸੀਂ ਚਾਈਨਾ ਡੋਰ ਅਤੇ ਪਲਾਸਟਿਕ ਵਾਲੀ ਡੋਰ ਨੂੰ ਵਰਤੋਂ ਨੂੰ ਬੰਦ ਕਰੋ ਅਤੇ ਦੂਸਰਿਆਂ ਨੂੰ ਵੀ ਇਸ ਦੀ ਵਰਤੋਂ ਕਰਨ ਤੋਂ ਰੋਕੋ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡਾ ਪੂਰਨ ਤੌਰ 'ਤੇ ਸਹਿਯੋਗ ਦਿਓਗੇ ਅਤੇ Daily Post Punjab ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਜ਼ਰੂਰ ਕਰੋ। ਆਪਣੇ ਦੋਸਤ ਮਿੱਤਰਾਂ ਅਤੇ ਰਿਸ਼ਤੇਦਾਰਾਂ ਤੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।